NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ। ਦਰਸ਼ਕੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਉਮੀਦਵਾਰ ਖੜੇ ਕੀਤੇ ਆ ਤੇ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਉਹਨਾਂ ਨੂੰ ਸਵਾਲ ਪੁੱਛੇ ਜਾਣ। ਬੜੇ ਮਸਲੇ ਨੇ ਲੋਕਾਂ ਦੇ ਤੇ ਕਈ ਵਾਰ ਇਹ ਹੁੰਦਾ ਵੀ ਜਿਹੜੇ ਮਸਲੇ ਆ ਪਾਸੇ ਦੇ ਪਾਸੇ ਰਹਿ ਜਾਂਦੇ ਆ ਤੇ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਆ ਉਹ ਕਈ ਵਾਰ ਜਿਹੜੀ ਪਰਸਨਲ ਚਿੱਕੜ ਉਛਾਲੀ ਉਹ ਤਾਂ ਇੱਕ ਦੂਜੇ ਤੇ ਕਰਦੇ ਰਹਿੰਦੇ ਆ, ਪਰ ਜਿਹੜੇ ਲੋਕਾਂ ਦੇ ਮਸਲੇ ਹੁੰਦੇ ਆ ਉਹਨਾਂ ਦੇ ਵੱਲ ਬਹੁਤ ਧਿਆਨ ਨਹੀਂ ਦਿੱਤਾ ਜਾਂਦਾ। ਅਸੀਂ ਇਸ ਵੇਲੇ ਜ਼ਿਲ੍ਹਾ ਜਲੰਧਰ ਦੇ ਪਿੰਡ ਗਿੱਦੜਪਿੰਡੀ ਖੜੇ ਹੋਏ ਆ, ਜਿੱਥੇ ਆਪ ਜੀ ਨੇ ਵੇਖਿਆ ਹੋਊ ਕਿ ਪਿਛਲੇ ਸਾਲ ਉਦੋਂ ਪਹਿਲਾਂ 2019 ਦੇ ਵਿੱਚ ਵੀ ਹੜ੍ਹਾਂ ਨੇ ਬਹੁਤ ਸਾਰਾ ਜਿਹੜਾ ਨੁਕਸਾਨ ਕੀਤਾ। ਉਸ ਤੋਂ ਪਹਿਲਾਂ ਵੀ ਹੜ੍ਹ ਜਿਹੜੇ ਆਉਂਦੇ ਰਹੇ ਨੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਿਹਾ ਤੇ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਉਹਦੀ ਅਸਲ ਦੇ ਵਿੱਚ ਸਮੱਸਿਆ ਕੀ ਆ ਕਿ ਗਿੱਦੜਪਿੰਡੀ ਜਿਹੜੀ ਰੇਲਵੇ ਕ੍ਰੋਸਿੰਗ ਆ ਉਹਦੇ ਥੱਲੇ ਰੇਤ ਤੇ ਮਿੱਟੀ ਜਿਹੜੀ ਜਮ੍ਹਾਂ ਹੋ ਜਾਂਦੀ ਆ, ਕਿਉਂਕਿ ਅੱਗੇ ਲਾਗੇ ਹੀ ਹਰੀਕੇ ਹੈੱਡਵਰਕਸ ਆ, ਡਾਫ ਲੱਗ ਜਾਂਦੀ ਆ ਤੇ ਉਹ ਜਿਹੜਾ ਪੂਰਾ ਸਹੀ ਤਰ੍ਹਾਂ ਖਲਾਈ ਨਹੀਂ ਹੁੰਦੀ। ਕਾਫੀ ਉਹਦੇ ਵਾਸਤੇ ਕੋਸ਼ਿਸ਼ਾਂ ਹੋਈਆਂ, ਸੰਤ ਬਲਬੀਰ ਸਿੰਘ ਸੀਚੇਵਾਲ ਨੇ ਵੀ ਕਾਫੀ ਕੋਸ਼ਿਸ਼ਾਂ ਕੀਤੀਆਂ, ਕਾਫੀ ਮਿੱਟੀ ਕੱਢੀ ਵੀ ਗਈ, ਕਿਉਂਕਿ ਲਗਾਤਾਰ ਜਦੋਂ ਦਰਿਆ ਵਗਦਾ ਵਾ ਤੇ ਉਹਦੇ ਵਿੱਚ ਜਿਹੜੀ ਮਿੱਟੀ ਆ ਲਗਾਤਾਰ ਆਉਂਦੀ ਰਹਿੰਦੀ ਆ। ਤੇ ਇਸ ਵੇਲੇ ਸਾਡੇ ਨਾਲ ਕਾਫੀ ਪਤਵੰਤੇ ਸੱਜਣਹਾਰ ਨੇ ਹਾਜ਼ਰ ਨੇ ਤੇ ਹੜ੍ਹ ਰੋਕੂ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ ਉਹ ਵੀ ਇਸ ਵੇਲੇ ਸਾਡੇ ਨਾਲ ਹਾਜ਼ਰ ਨੇ। ਆਓ ਆਪਾਂ ਉਹਨਾਂ ਕੋਲ ਜਾਣਦੇ ਹਾਂ ਕਿ ਇਹ ਅਸਲ ਸਮੱਸਿਆ ਹੈ ਕੀ ਆ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਧਿਰਾਂ ਉਹਨਾਂ ਦੇ ਕੋਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਕੀ ਆਪਣਾ ਮਸਲਾ ਉਹਨਾਂ ਦੇ ਕੋਲੇ ਰੱਖ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਕੀ ਨਾਂ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਜੰਮੂ।
ਜੀ ਜੰਮੂ ਸਾਹਿਬ, ਕੀ ਇਹ ਮਸਲਾ ਜਿਹੜਾ ਹੈ ਸਾਰਾ ਕਾਫੀ ਲੰਮੇ ਚਿਰ ਤੋਂ ਚੱਲ ਰਿਹਾ, ਤੁਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਇਹ ਅਸਲ 'ਚ ਸਮੱਸਿਆ ਹੈ ਕੀ?
ਇਹ ਜਿਹੜੀ ਸਮੱਸਿਆ ਜੀ, ਇਹ ਬੜੇ 1988 ਤੋਂ ਲੈ ਕੇ 7-8 ਹੜ੍ਹ ਆ ਚੁੱਕੇ ਨੇ। ਜਿਹੜਾ ਪਹਿਲਾਂ ਸਾਨੂੰ 2019 ਜਾ ਕੇ ਪਤਾ ਲੱਗਿਆ ਵੀ ਇਹਦਾ ਅਸਲੀ ਕਾਰਨ ਜਿਹੜਾ ਵਾ ਦਰਿਆ 'ਚੋਂ ਪਾਣੀ ਨਹੀਂ ਲੰਘਦਾ।
ਜੀ
ਸਤਲੁਜ ਰੇਲਵੇ ਦੀਆਂ ਜਿਹੜੀਆਂ 21 ਖੂਹੀਆਂ ਵਾ, ਉਹਨਾਂ 'ਚੋਂ 3-4 ਚਾਲੂ ਸੀ, ਬਾਕੀ ਸਾਰੀਆਂ ਬੰਦ ਸੀ। ਇਹਨਾਂ 'ਚ 16 ਤੋਂ 17 ਫੁੱਟ ਮਿੱਟੀ ਭਰੀ ਹੋਈ ਆ, ਰੈੱਡ ਲੈਵਲ ਤੋਂ ਉੱਪਰ ਮਿੱਟੀ ਚੜ੍ਹੀ ਹੋਈ ਆ, ਜਿਹਦੇ ਵੱਲ ਕਦੀ ਖਿਆਲ ਨਹੀਂ ਕੀਤਾ ਗਿਆ। ਉੱਥੇ ਆਮ ਲੋਕਾਂ ਨੇ ਨਜਾਇਜ਼ ਕਬਜ਼ਾ ਕਰਕੇ ਉਸ ਦੀ ਵਾਹੀਯੋਗ ਜ਼ਮੀਨ ਬਣਾਈ ਹੋਈ ਆ, ਜਦ ਕਿ ਉੱਥੇ ਫਸਲ ਬਚ ਜਾਂਦੀ। ਜ਼ਮੀਨਾਂ ਨੂੰ 10-10 ਫੁੱਟ ਦਰਿਆ ਉੱਚਾ ਹੋਇਆ ਹੋਇਆ, ਰੈੱਡ ਲੈਵਲ ਨਾਲੋਂ ਮਿੱਟੀ ਉੱਚੀ ਆ, ਇਸ ਕਰਕੇ ਪਾਣੀ ਨਾ ਲੰਘਣ ਕਰਕੇ ਪਿੱਛੇ 5-5 ਫੁੱਟ ਪਾਣੀ ਜਿਹੜਾ ਉੱਚਾ ਹੋ ਗਿਆ, ਜਿਸ ਕਰਕੇ ਬੰਨਾਂ ਨੂੰ ਡਾਫ ਲਾ ਕੇ ਬੰਨ੍ਹ ਟੁੱਟਦੇ ਰਹੇ। 2019 ਤੋਂ ਬਾਅਦ ਇਹ ਗੱਲ ਜੋ ਸਾਹਮਣੇ ਆਈ ਤੇ ਬਾਬਾ ਜੀ ਤੱਕ ਗੱਲ ਪਹੁੰਚਾਈ, ਜੋ ਮੌਕਾ ਵੇਖਿਆ ਗਿਆ, ਡਿਪਟੀ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੜ੍ਹ ਰੋਕੂ ਕਮੇਟੀ ਵੱਲੋਂ, ਤੇ ਉਹਨਾਂ ਨੇ ਬੜੀ ਸੌਖੇ ਢੰਗ ਨਾਲ ਬਾਬਾ ਜੀ ਦੀ ਅਗਵਾਈ 'ਚ ਸਾਨੂੰ ਹੜ੍ਹ ਰੋਕੂ ਕਮੇਟੀ ਨੂੰ ਇਹ ਮਿੱਟੀ ਚੱਕਣ ਦੀ ਇਜਾਜ਼ਤ ਦਿੱਤੀ, ਜਿਹੜੀ ਜਦ ਕਿ ਅਸੀਂ ਅੱਧਾ ਦਰਿਆ ਉਸ ਵੇਲੇ ਵਿਹਲਾ ਕੀਤਾ।
20 ਔਰ 21 ਦੋਨਾਂ 'ਚ ਕਰਦੇ ਰਹੇ। ਉਸ ਤੋਂ ਬਾਅਦ ਸਾਨੂੰ ਇਹ ਸਮਾਂ ਮਿੱਟੀ ਕੱਢਣ ਦਾ ਨਹੀਂ ਮਿਲਿਆ।
ਜੀ।
ਇਹ ਜਿਹੜੇ ਸਾਡੇ ਕੋਲ ਸਰਕਾਰੀ ਅਫਸਰ ਨੇ, ਇਹ ਇੱਕ ਆਪਣੇ ਕੋਲ ਢੰਗ ਤਰੀਕੇ ਨਾਲ ਆਪਦੀ ਵਾਹ ਵਾਹ ਖੱਟਣ ਵਾਸਤੇ ਇਹਨਾਂ ਲੋਕਾਂ ਨੇ ਸੋਚਿਆ ਵੀ ਅਸੀਂ 10-11 ਕਰੋੜ ਰੁਪਈਆ ਵੱਟ ਕੇ ਸਰਕਾਰ ਨੂੰ ਦੇਵਾਂਗੇ। ਖਮਿਆਜਾ ਉਹਦਾ ਇਹ ਭੁਗਤਣਾ ਪਿਆ, ਦਰਿਆ ਦੀ ਸਫਾਈ ਨਹੀਂ ਕੀਤੀ ਗਈ, ਬਾਰਿਸ਼ਾਂ ਐਡਵਾਂਸ ਹੋ ਗਈਆਂ, ਜਿਸ ਕਰਕੇ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਜਿਹੜਾ ਹੋਇਆ ਇਲਾਕੇ ਦਾ, ਉਹ ਮਤਲਬ ਕਿ ਬਹੁਤ ਵੱਡੀ ਗਾਜ 70-80 ਪਿੰਡਾਂ ਦਾ ਨੁਕਸਾਨ ਹੋਇਆ। ਇਸ ਕਰਕੇ ਅਸੀਂ ਪਿਛਲੇ ਸਾਲ ਵੀ ਮੰਗ ਕਰਦੇ ਸੀ ਇਹਨੂੰ ਤੁਰੰਤ ਚਾਲੂ ਕੀਤਾ ਜਾਵੇ। ਇਹਦੀ ਜਿਹੜੀ ਚਾਲੂ ਇਹਨਾਂ ਨੇ 26 ਜੂਨ ਨੂੰ ਕੀਤਾ, 5-4 ਦਿਨ ਮਿੱਟੀ ਚੱਕੀ, ਪਾਣੀ ਦੀਆਂ ਬਾਰਿਸ਼ਾਂ ਵਗੈਰਾ ਬੰਦ ਹੋ ਗਿਆ। ਹੁਣ ਵੀ 2 ਮਹੀਨੇ 1.5 ਮਹੀਨੇ ਦਾ ਸਮਾਂ ਰਹਿ ਗਿਆ। ਅਸੀਂ ਸਰਕਾਰ ਨੂੰ ਵਾਰ-ਵਾਰ ਇਸ ਗੱਲ ਤੇ ਬੇਨਤੀ ਕੀਤੀ, ਇਹ ਜਿਹੜੀ ਮਿੱਟੀ ਆ ਤੁਸੀਂ ਨਹੀਂ ਚੱਕ ਸਕਦੇ, ਆਮ ਲੋਕਾਂ ਨੂੰ ਖੁੱਲ੍ਹ ਦੇ ਦਿਓ, ਜਾਂ ਤੁਸੀਂ ਇੱਥੇ ਕੋਈ ਬੰਦਾ ਬਿਠਾ ਦਿਓ, ਆਪਦੀ ਲਦਾਈ ਪਰਚੀ ਲਾ ਲਓ ਵੀ ਇਹ ਦਰਿਆ ਨੂੰ ਸੇਵਾ ਰੂਪ 'ਚ ਬਾਹਰ ਮਿੱਟੀ ਕੱਢ ਦਿੱਤੀ ਜਾਵੇ। ਕਿਉਂ ਲੋਕ ਇਹ ਵੇਲੇ ਖੇਤ ਲੋਕਾਂ ਦੇ ਵਿਹਲੇ ਨੇ, ਲੋਕ ਮਿੱਟੀ ਖੇਤਾਂ 'ਚ ਪਾ ਸਕਦੇ ਨੇ। ਇਹ ਦਰਿਆ ਸਫਾਈ ਬੰਨਾਂ ਨੂੰ ਉੱਚਾ ਚੌੜਾ ਕਰਨ ਨਾਲੋਂ ਦਰਿਆ ਡੂੰਘਾ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਦਰਿਆ ਡੂੰਘਾ ਕਰਨਾ ਬਹੁਤ ਜ਼ਰੂਰੀ ਆ। ਇਹ ਬੜੀ ਵੱਡੀ ਸਮੱਸਿਆ ਵਾ ਇਸ ਇਲਾਕੇ ਦੀ ਤੇ ਕਾਫੀ ਲੰਮੇ ਚਿਰ ਤੋਂ ਜਿਹੜੀ ਹੜ੍ਹ ਰੋਕੂ ਕਮੇਟੀ ਆ ਉਹ ਵੀ ਵੱਖ-ਵੱਖ ਲੀਡਰਾਂ ਦੇ ਕੋਲੇ ਵੀ ਜਾ ਰਹੀ ਆ, ਕਿਉਂਕਿ ਪਹਿਲਾਂ ਸਰਕਾਰ ਨੇ ਆਗਿਆ ਦੇ ਦਿੱਤੀ ਸੀ ਮਿੱਟੀ ਚੁੱਕਣ ਦੀ ਤੇ ਉਦੋਂ ਸਾਰੀ ਮਿੱਟੀ ਜਿਹੜੀ ਨਹੀਂ ਚੁੱਕੀ ਜਾ ਸਕਦੀ। ਇਹ ਛੋਟਾ ਜਿਹਾ ਕੰਮ ਨਹੀਂ, ਬਹੁਤ ਵੱਡਾ ਕੰਮ ਆ। ਜੇ ਸਰਕਾਰਾਂ ਚਾਹਣ ਜਿਹੜੀ ਪੂਰੀ ਖਲਾਈ ਆ ਜੇ ਦਰਿਆ ਦੀ ਉਹ ਕਰ ਦਿੱਤੀ ਜਾਵੇ। ਜਿਹੜੀ ਸਮੱਸਿਆ ਹੁਣ ਆ ਰਹੀ ਆ ਵੀ ਜਿਹੜੀ ਮਿੱਟੀ ਚੁੱਕਣੀ ਆ, ਕਿਉਂਕਿ ਕਈ ਜ਼ਮੀਨਾਂ ਜਿਹੜੀਆਂ ਸਰਕਾਰ ਨੇ ਲਾਟ ਕਰਤੀਆਂ ਸੀ ਤੇ ਜਿਨ੍ਹਾਂ ਦੇ ਹੁਣ ਨਾਂ ਤੇ ਲਾਟ ਆ ਉਹ ਕਹਿੰਦੇ ਵੀ ਸਾਡੀ ਜਗ੍ਹਾ ਵਾ। ਇੱਕ ਸਰਵੇ ਹੋਇਆ ਸੀਗਾ ਗਿੱਦੜਪਿੰਡੀ ਪੁਲ ਤੋਂ ਲੈ ਕੇ ਤੇ ਅੱਗੇ ਤੱਕ ਫਿਲੌਰ ਤੱਕ ਕਿ ਬਹੁਤ ਸਾਰੀ ਜਿਹੜੀ ਜ਼ਮੀਨ ਆ ਅਸਲ 'ਚ ਦਰਿਆ ਦੀ ਜ਼ਮੀਨ ਆ, ਪਰ ਉਹ ਕਿਸਾਨਾਂ ਦੇ ਨਾਂ ਤੇ ਆ ਹੁਣ ਇਸ ਵੇਲੇ, ਤੇ ਸਾਰੇ ਦਰਿਆ ਦਾ ਆਪਣੀ ਕੋਈ ਬਹੁਤੀ ਜ਼ਿਆਦਾ ਜਿਹੜੀ ਜ਼ਮੀਨ ਆ ਉਹ ਰਹਿ ਨਹੀਂ ਗਈ। ਇਹ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਬੰਨ੍ਹ ਆ ਸਰਦਾਰ ਪ੍ਰਤਾਪ ਸਿੰਘ ਕੈਰੋਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਦੇ ਬੱਝੇ ਹੋਏ ਨੇ, ਤੇ ਜੇ ਸਹੀ ਢੰਗ ਦੇ ਨਾਲ ਖਲਾਈ ਹੋਵੇ, ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਆ ਕਿ ਜੇ ਲੋਕਾਂ ਨੂੰ ਆਗਿਆ ਦੇ ਦਿੱਤੀ ਜਾਵੇ, ਕਿਉਂਕਿ ਜਿਹੜੇ ਦਰਿਆ ਦੇ ਲਾਗੇ ਲਾਗੇ ਜ਼ਮੀਨ ਆ ਉਹਨਾਂ ਦੇ ਵਿੱਚ ਕਈਆਂ ਦੇ ਵਿੱਚ ਥੋੜ੍ਹੀ ਬਹੁਤੀ ਕੱਲਰ ਵੀ ਆ, ਸੇਮ ਵੀ ਹੈ, ਤੇ ਉੱਥੇ ਜਿਹੜੀ ਰੇਤ ਆ ਉਹ ਪਾ ਕੇ ਕਿਸਾਨ ਪਾ ਲੈਂਦੇ ਆ ਤੇ ਜਿਹੜੀ ਜ਼ਮੀਨ ਆ ਜ਼ਿਆਦਾ ਉਪਜਾਊ ਹੋ ਜਾਂਦੀ ਆ ਤੇ ਕਿਸਾਨਾਂ ਨੇ ਆਪਦੇ ਖਰਚੇ ਤੇ ਹੀ ਜਿਹੜੀ ਮਿੱਟੀ ਕੱਢ ਕੇ ਲੈ ਜਾਣੀ ਆ। ਪਰ ਸਰਕਾਰਾਂ ਜਿਹੜੀਆਂ ਹੁੰਦੀਆਂ ਇਸ ਤਰ੍ਹਾਂ ਨਹੀਂ ਸੋਚਦੀਆਂ। ਉਦੋਂ ਤਾਂ ਸਰਕਾਰਾਂ ਜਦੋਂ ਆਮ ਆਦਮੀ ਪਾਰਟੀ ਦੀ ਪਹਿਲਾਂ ਸਰਕਾਰ ਆਉਣੀ ਸੀ, ਕਹਿੰਦੀ ਸੀ ਵੀ ਅਸੀਂ ਕਰੋੜਾਂ ਰੁਪਈਏ ਰੇਤ ਵੇਚ ਕੇ ਹੀ ਜਿਹੜੇ ਕਮਾ ਲੈਣੇ ਆ। ਉਹਨਾਂ ਦਾ ਰੇਤ ਤਾਂ ਪਈ ਆ, ਪਰ ਵੇਚੋ ਤਾਂ ਸਹੀ ਉਹਨੂੰ, ਜਿਹੜਾ ਦਰਿਆ ਵਾ ਉਹ ਤਾਂ ਖਾਲੀ ਕਰੋ, ਕਿਸੇ ਤੋਂ ਕਰਵਾਓ, ਤੁਸੀਂ ਠੇਕੇਦਾਰਾਂ ਤੋਂ ਕਰਵਾਓ। ਤੇ ਕਈ ਵਾਰ ਜਿਹੜੇ ਹੁੰਦੇ ਆ ਇਹ ਠੇਕੇ ਦੇਣ ਦੇ ਵਿੱਚ ਇੰਨੀਆਂ ਦੇਰੀਆਂ ਕਰ ਦਿੱਤੀਆਂ ਜਾਂਦੀਆਂ, ਓਨੇ ਚਿਰ ਨੂੰ ਜਿਹਨੂੰ ਆਉਂਦੇ ਆ ਵੀ ਸਿਰ ਦੇ ਉੱਤੋਂ ਦੀ ਪਾਣੀ ਜਿਹੜਾ ਲੰਘ ਜਾਂਦਾ ਵਾ। ਹੁਣ 2 ਮਹੀਨੇ ਰਹਿ ਗਿਆ, 2 ਮਹੀਨੇ ਬਾਅਦ ਫੇਰ ਬਰਸਾਤਾਂ ਸ਼ੁਰੂ ਹੋ ਜਾਣੀਆਂ ਤੇ ਮਸਲਾ ਉਸੇ ਦਾ ਉਸੇ ਹੀ ਆ।
ਜੀ।
ਇੱਕ ਮੈਂ ਆਪ ਜੀ ਨਾਲ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ। ਪਿਛਲੇ ਸਾਲ ਇਲੈਕਸ਼ਨ ਜਿਹੜੀ ਆਪ ਹੀ ਆਪਣੀ ਉਪ ਚੋਣ ਆਈ ਆ, ਉਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਦੀ ਇੱਕ ਐਲਾਨ ਕਰਕੇ ਕਿਹਾ ਸੀ ਵੀ ਗਿੱਦੜਪਿੰਡੀ ਪੁਲ ਦੀ ਸਫਾਈ ਕੀਤੀ ਜਾਊਗੀ। 8 ਮਹੀਨੇ ਬਾਅਦ ਇਲੈਕਸ਼ਨ ਦੁਬਾਰੇ ਫੇਰ ਆ ਗਈ, ਅਜੇ ਤੱਕ ਇਹ ਕਾਰਜ ਚੱਲਿਆ ਨਹੀਂ। ਅਸੀਂ ਆਸ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਪਰਸੋਂ ਮਿਲੇ ਆ, ਚੌਥ ਗਿਆ ਸੀ, ਰੋਡ ਸ਼ੋਅ 'ਚ ਨਹੀਂ ਮਿਲ ਪਾਏ, ਕੱਲ੍ਹ ਪਰਸੋਂ ਮਿਲੇ ਆ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਰੰਤ ਐਕਸ਼ਨ ਕੀਤਾ ਜਾਊਗਾ। ਪਰ ਸਾਡੇ ਕੋਲ ਇਸ ਵੇਲੇ ਇੱਕ ਇੱਕ ਦਿਨ ਕੀਮਤੀ ਆ, ਜਿੰਨਾ ਇਹ ਲੇਟ ਹੋ ਰਿਹਾ ਓਨਾ ਨੁਕਸਾਨ ਹੋ ਰਿਹਾ। ਮਤਲਬ ਕਿ ਬਹੁਤ ਵੱਡਾ ਇਲਾਕੇ ਵਾਸਤੇ ਮਾਰੂ ਆ। ਲੋਕਾਂ ਨੂੰ ਗ੍ਰਾਂਟਾਂ ਦੇਣ ਨਾਲੋਂ, ਮੁੜ ਕੇ ਰੋਟੀਆਂ ਪ੍ਰਸ਼ਾਦੇ ਵੰਡਣ ਨਾਲੋਂ, ਲੋਕਾਂ ਨੂੰ ਤਰਪਾਲਾਂ ਦੇਣ ਨਾਲੋਂ ਤੁਰੰਤ ਇਹ ਦਰਿਆ ਨੂੰ ਮਿੱਟੀ ਕੱਢ ਕੇ ਬੰਨਾਂ ਤੇ ਪਾਈ ਜਾਵੇ। ਜੇ ਨਹੀਂ ਕਰ ਸਕਦੇ, ਘੱਟੋ ਘੱਟ ਲੋਕਾਂ ਨੂੰ ਇਹ ਐਲਾਨ ਦੇ ਦਿਓ ਵੀ ਤੁਸੀਂ ਜਿੱਦਾਂ ਮਰਜ਼ੀ ਕੱਢ ਲਓ ਮਿੱਟੀ। ਇਸ ਕਰਕੇ ਅਸੀਂ ਕਹਿੰਦੇ ਵੀ ਲਾਰਿਆਂ 'ਚ ਨਹੀਂ ਰਹਿਣਾ, ਅਸੀਂ ਵਾਰ-ਵਾਰ ਲੋਕਾਂ ਨੂੰ ਡੁੱਬਣ ਨਹੀਂ ਦੇਣਾ। ਜੇ ਇਹ ਕਾਰਜ ਨੂੰ ਨਾ ਚਲਾਇਆ ਗਿਆ, ਅਸੀਂ ਆਪਣੇ ਪੂਰੇ ਜਥੇਬੰਦ ਹੋ ਕੇ ਬੁੱਧਵਾਰ ਤੱਕ ਇਹਨਾਂ ਦੀ ਵੇਟ ਕਰਾਂਗੇ। ਅਸੀਂ ਉਦੋਂ ਬਾਅਦ ਨਵਾਂ ਐਲਾਨ ਦੇਵਾਂਗੇ। ਸਾਨੂੰ ਭਾਵੇਂ ਰੋਡ ਬੰਦ ਕਰਨਾ ਪਵੇ ਜੇ ਕੰਮ ਨਾ ਚਾਲੂ ਕੀਤਾ। ਜੇ ਨਾ ਕੀਤਾ ਤਾਂ ਅਸੀਂ ਇੱਥੋਂ ਮਿੱਟੀ ਦੇ ਕੱਢਣ ਵਾਸਤੇ ਆਪਣਾ ਕੋਈ ਹੱਲ ਬਣਾਵਾਂਗੇ। ਇਲਾਕੇ ਵੱਲੋਂ ਹੜ੍ਹ ਰੋਕੂ ਕਮੇਟੀ ਅਗਵਾਈ ਕਰੂਗੀ, ਅਸੀਂ ਇਲਾਕੇ ਸਾਰੇ ਦਾ ਸਹਿਯੋਗ ਲਵਾਂਗੇ, ਅਸੀਂ ਫਿਰ ਮਿੱਟੀ ਤੁਰੰਤ ਕੱਢਾਂਗੇ। ਇਹ ਦੇਖੋ, ਪਿਛਲੇ ਸਾਲ ਮਿੱਟੀ ਚੱਕੀ ਆ ਇੱਥੋਂ, ਮਤਲਬ ਕਿ ਹਜ਼ਾਰਾਂ ਟਰਾਲੀ ਕੱਢ ਕੇ ਬੰਨਾਂ ਤੇ ਪਾਈ। ਇੱਥੇ ਮਿੱਟੀ ਡੰਪ ਕੀਤੀ ਜਾਵੇ, ਕਿਸੇ ਵੇਲੇ ਸਾਡੇ ਕੰਮ ਆ ਸਕਦੀ ਹੈ। ਸਰਕਾਰ ਜਿਉਂ ਦਾ ਮਾਈਨਿੰਗ ਮਹਿਕਮਾ ਚਲਾਇਆ, ਉਹਦੀ ਐਡੀ ਵੱਡੀ ਮੁਸ਼ਕਲ ਆਈ ਆ, ਕੋਈ 10 ਟੋਕਰੇ ਮਿੱਟੀ ਨਹੀਂ ਕੱਢ ਸਕਦਾ। ਇਹ ਦਰਿਆ ਪਹਿਲਾਂ ਇੰਨੇ ਡੂੰਘੇ ਸੀ, ਕੋਈ ਪਸ਼ੂ ਨਹੀਂ ਚੜ੍ਹ ਸਕਦਾ ਇਹ ਦਰਿਆ ਤੋਂ ਬਾਹਰ, ਕੋਈ ਖੱਡ ਨਹੀਂ ਚੜ੍ਹਦੀ, ਗੱਡੀਆਂ ਲੱਦੀਆਂ ਲੰਘਦੀਆਂ ਥੱਲੇ ਦੀ ਕਾਹ ਦੀਆਂ ਦਰਿਆ ਦੇ, ਹੁਣ ਬੰਦਾ ਲੰਮਾ ਪੈ ਕੇ ਨਹੀਂ ਲੰਘ ਸਕਦਾ। ਸੋ ਸਾਡੀ ਬੇਨਤੀ ਆ, ਸਰਕਾਰ ਇਸ ਤੇ ਜ਼ਰੂਰ, ਜਿਵੇਂ ਸਾਨੂੰ ਭਰੋਸਾ ਦਵਾਇਆ ਉਹਨਾਂ ਨੇ ਕੱਲ੍ਹ ਕੰਮ ਚੱਲੂਗਾ, ਅਸੀਂ ਆਸ ਕਰਦੇ ਹਾਂ, ਪਰ ਇਹਨੂੰ ਕੰਮ ਜਲਦੀ ਚਲਾਇਆ ਜਾਵੇ, ਦੇਰੀ ਨਾ ਕੀਤੀ ਜਾਵੇ।
ਬਿਲਕੁਲ ਜੀ, ਮੈਂ ਤਾਂ ਸਮਝਦਾ ਵੀ Bhagwant Mann ਨੂੰ ਥੋੜ੍ਹਾ ਜਿਹਾ ਨਾ ਪ੍ਰਤਾਪ ਸਿੰਘ ਕੈਰੋਂ ਦੀ ਜ਼ਿੰਦਗੀ ਪੜ੍ਹ ਲੈਣੀ ਚਾਹੀਦੀ ਆ, ਕਿਉਂਕਿ ਸਾਡੇ ਗੁਆਂਢ ਸੀਗਾ ਪ੍ਰਤਾਪ ਸਿੰਘ ਕੈਰੋਂ ਤੇ ਸਾਡੇ ਦਾਦਾ ਜੀ ਨਾਲ ਉਹਦੀ ਬਹੁਤ ਆਉਣੀ ਜਾਣੀ ਸੀ। ਉਹ ਜੇ ਉਹਨਾਂ ਨੇ ਕੋਈ ਕੰਮ ਕਰਨਾ ਤੇ ਉਸੇ ਵੇਲੇ ਆਰਡਰ ਕਰ ਦਿੰਦੇ ਹੁੰਦੇ ਸੀ। ਇਹ ਨਹੀਂ ਵੀ ਫਲਾਣੇ ਨੂੰ ਸੱਦਾਂਗੇ, ਉਹਨੂੰ ਕਰਨਾਗੇ। ਤੇ ਜੇ ਹੁਣ ਵੀ ਹੋਵੇ ਤੇ ਉਸੇ ਵੇਲੇ ਆਰਡਰ ਕੀਤੇ ਹੋਣ ਤੇ ਮਿੰਟੋ ਮਿੰਟੀ ਜਿਹੜਾ ਕੰਮ ਆ ਸ਼ੁਰੂ ਹੋ ਜਾਣਾ ਚਾਹੀਦਾ। ਇਹ ਕਿਉਂਕਿ ਜਿਹੜੀ ਰੇਲਵੇ ਕ੍ਰੋਸਿੰਗ ਆ, ਜਿੱਥੋਂ ਦੀ ਰੇਲ ਲੰਘਦੀ ਆ, ਬਹੁਤ 100 ਸਾਲ ਤੋਂ ਪੁਰਾਣਾ ਜਿਹੜਾ ਪੁਲ ਆ, ਉਹਦੇ 20 ਥੱਲੇ ਫੁੱਟ ਤੱਕ ਆ ਤੇ ਮੈਨੂੰ ਲੱਗਦਾ ਵੀ 4-5 ਫੁੱਟ ਵੀ ਜਗ੍ਹਾ ਨਹੀਂ ਰਹਿ ਗਈ, ਕਈ ਥਾਈਂ 2-3 ਫੁੱਟ ਹੀ ਆ। ਸਾਰੀ ਜਿਹੜੀ ਰੇਤਾ ਭਰ ਚੁੱਕੀ ਆ। ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਆ ਤੇ ਆਪਾਂ ਉਹਨਾਂ ਦੇ ਵੀ ਵਿਚਾਰ ਜਾਣਦੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਬਲਕਾਰ ਸਿੰਘ, ਸਾਬਕਾ ਸਰਪੰਚ, ਪਿੰਡ ਕੁਤਬੀਵਾਲ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਸਾਰਾ ਮਸਲਾ ਵਾ?
ਦੇਖੋ ਜੀ, 19 ਤੋਂ ਲੈ ਕੇ ਹੁਣ ਤੱਕ ਹੜ੍ਹ ਰੋਕੂ ਕਮੇਟੀ ਜਿਹੜੀ ਨਵੀਂ ਹੋਂਦ ਚ ਆਈ ਪਹਿਲੀ ਵਾਰ 19 ਚ, 25 ਪਿੰਡਾਂ ਦੇ ਇਕੱਠ ਕਰਕੇ ਇਹ ਹੜ੍ਹ ਰੋਕੂ ਕਮੇਟੀ ਅਸੀਂ ਬਣਾਈ।
ਔਰ ਜਿੰਨੀ ਕੁ ਸੇਵਾ 19 ਤੋਂ ਲੈ ਕੇ ਹੁਣ ਤੱਕ ਹੋਈ ਆ, ਇਹ ਸਾਰੀ ਦੀ ਸਾਰੀ ਕਾਰ ਸੇਵਾ ਦੇ ਰੂਪ ਵਿੱਚ ਸੰਗਤ ਦੀ ਮਾਇਆ ਦੇ ਨਾਲ ਹੋਈ ਆ। ਹੁਣ ਤੱਕ ਨਾ ਡੀਸੀ ਨਾ ਐਸਡੀਐਮ ਹੜ੍ਹ ਰੋਕੂ ਕਮੇਟੀ ਨੂੰ ਕੋਈ ਮਾਇਆ ਉਹਨਾਂ ਵੱਲੋਂ ਮੁਹੱਈਆ ਨਹੀਂ ਕਰੇਗੀ, ਨਾ ਕੋਈ ਡੀਜ਼ਲ ਨਾ ਕੋਈ ਹੋਰ ਸਹੂਲਤ। ਇਹ ਜ਼ਰੂਰ ਆ ਕਿ ਜਦੋਂ ਅਸੀਂ ਸ਼ੁਰੂ ਕਰਦੇ ਹਾਂ ਕੰਮ, ਉਦੋਂ ਫੋਟੋਆਂ ਖਿਚਾਉਣ ਵਾਸਤੇ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਹੋਰ ਬਥੇਰੇ ਅਫਸਰ ਆਉਂਦੇ ਤੇ ਆ ਕੇ ਚਲੇ ਜਾਂਦੇ ਆ। ਹੁਣ ਵਿਪਤਾ ਇਹ ਬਣੀ ਹੋਈ ਆ ਕਿ 19 ਤੋਂ ਮਗਰੋਂ ਅਸੀਂ 23 ਤੋਂ ਮਗਰੋਂ ਬੜਾ ਜ਼ੋਰ ਲਾਇਆ ਕਿ ਦੁਬਾਰਾ ਫੇਰ ਮਿੱਟੀ ਚਾਲੂ ਕੀਤੀ ਜਾਵੇ, ਲਾਰਿਆਂ ਦੇ ਵਿੱਚ ਹੀ ਇਸ ਟਾਈਮ ਟਪਾਇਆ ਜਾ ਰਿਹਾ। ਇਹ ਜਿਹੜੀ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਆਈ, ਇਸ ਆਸ ਨੂੰ ਆਈ ਸੀ ਕਿ ਸਾਡੇ ਇਲਾਕੇ ਦੀ ਕੋਈ ਪਹਿਲ ਦੇ ਆਧਾਰ ਤੇ ਜਿਹੜੀ 25-30 ਸਾਲ ਤੋਂ ਮੰਗ ਲਟਕਦੀ ਫਿਰਦੀ ਸੀ ਉਹਦਾ ਹੱਲ ਕੱਢੂਗੀ, ਪਰ ਅਜੇ ਜਿਉਂ ਦਾ ਤਿਉਂ ਹੀ ਪੱਤਾ ਖੜਾ, ਨਾ ਕੁਝ ਹੋਇਆ ਨਾ ਹੋਣ ਦੀ ਆਸ ਆ। ਪਰ ਸਾਡੇ ਪ੍ਰਧਾਨ ਸਾਹਿਬ ਨੂੰ ਜਿੱਦਾਂ ਪਹਿਲਾਂ ਵੀ ਦੱਸ ਚੁੱਕੇ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਕ ਦੋ ਵਾਰ ਮਿਲ ਚੁੱਕੇ ਆ, ਆਸ ਦੀ ਕਿਰਨ ਥੋੜੀ ਬਹੁਤੀ ਜਾਗੀ, ਪਰ ਹੁਣ ਟਾਈਮ ਇੰਨਾ ਕੁ ਥੋੜਾ ਰਹਿ ਗਿਆ ਵਾ, ਅਗਰ ਇਹ 2-4 ਦਿਨਾਂ ਵਿੱਚ ਇਹ 'ਤੇ ਕੋਈ ਐਕਸ਼ਨ ਨਾ ਲਿਆ ਗਿਆ ਤੇ ਹੜ੍ਹ ਰੋਕੂ ਕਮੇਟੀ ਇਲਾਕੇ ਦੇ ਸਹਿਯੋਗ ਨਾਲ ਸਾਨੂੰ ਕੋਈ ਨਾ ਕੋਈ ਸਟੈਂਡ ਲੈ ਕੇ ਕੰਮ ਆਰੰਭਣਾ ਪਊਗਾ, ਫਿਰ ਸਾਡਾ ਬਚਾਅ ਹੋ ਸਕਦਾ। ਪਰ ਨਹੀਂ ਤਾਂ ਹਜ਼ਾਰਾਂ ਏਕੜ ਇਸ ਇਲਾਕੇ ਦੀ ਜਿੱਦਾਂ ਫਸਲ ਐਤਕੀ ਕਣਕ ਹਾਲੇ ਤੱਕ ਨਹੀਂ ਬੀਜੀ ਜਾ ਚੁੱਕੀ। ਮੰਡ ਏਰੀਏ 'ਚ ਬਹੁਤ ਇਲਾਕਾ ਇਦਾਂ ਦਾ ਰਹਿ ਗਿਆ ਜਿੱਥੇ ਕਣਕ ਵੀ ਨਹੀਂ ਬੀਜੀ ਜਾ ਚੁੱਕੀ। ਅਸੀਂ ਪੁਰਜ਼ੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਰੁਝੇਵੇਂ ਰੋਕ ਕੇ ਲੋਕਾਂ ਦੇ ਜਿਨ੍ਹਾਂ ਨੇ ਜਿਸ ਆਸਾਂ ਨਾਲ ਤੁਹਾਨੂੰ ਵੋਟਾਂ ਪਾ ਕੇ ਏਡੀ ਵੱਡੀ ਸਰਕਾਰ ਬਣਾਈ ਸੀ ਉਹਦੇ ਤੇ ਪਹਿਰਾ ਦਿਓ, ਤਾਂ ਜੋ ਲੋਕ ਮਾਲ ਧਨ ਪਸ਼ੂ ਧਨ ਸਾਰਾ ਬਚਿਆ ਜਾ ਸਕੇ। ਨਹੀਂ ਤਾਂ ਹਾਲਾਤ ਤਰਪਾਲਾਂ ਵੰਡਣ ਵਾਲੇ ਫੇਰ ਦੁਬਾਰਾ ਆਉਣ ਨੂੰ ਥੋੜਾ ਸਮਾਂ ਹੀ ਬਾਕੀ ਰਹਿ ਗਿਆ।
ਬਿਲਕੁਲ ਜੀ, ਬੜੇ ਮਾੜੇ ਹਾਲਾਤ ਬਣ ਜਾਂਦੇ ਆ। ਲੋਕਾਂ ਦੇ ਕੋਲੇ ਪੀਣ ਵਾਲਾ ਪਾਣੀ ਵੀ ਨਹੀਂ ਹੁੰਦਾ, ਪਾਣੀ ਦੇ ਵਿੱਚ ਘਿਰੇ ਹੁੰਦੇ ਆ ਪਰ ਪੀਣ ਵਾਲਾ ਪਾਣੀ ਨਹੀਂ ਹੁੰਦਾ। ਰਾਸ਼ਨ ਪਾਣੀ ਮੈਨੂੰ ਲੱਗਦਾ ਵੀ ਜੇ ਸਾਰੇ ਪੰਜਾਬ ਜਾਂ ਜਿਹੜੀਆਂ ਬਾਹਰ ਦੀਆਂ ਸੰਗਤਾਂ ਨੇ ਮਦਦ ਨਾ ਕਰਨ ਤੇ ਇਹਨਾਂ ਸੰਗਤਾਂ ਦਾ ਬਹੁਤ ਜਿਹੜਾ ਬੁਰਾ ਹਾਲ ਆ ਉਹ ਹੋ ਜਵੇ, ਕਿਉਂਕਿ ਰੋਟੀ ਪਾਣੀ ਤੋਂ ਮੈਨੂੰ ਮਤਲਬ ਭੁੱਖੇ ਹੀ ਮਰ ਜਾਣ। ਸਰਕਾਰਾਂ ਦੀ ਉਸ ਟਾਈਮ ਤੇ ਵੀ ਇੰਨੀ ਜਿਹੜੀ ਪਹੁੰਚ ਨਹੀਂ ਹੁੰਦੀ। ਹਾਂ ਠੀਕ ਆ, ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਲੋਕ ਜਿਹੜੇ ਇਕੱਠੇ ਹੋ ਕੇ ਨੇ, ਉਹ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ। ਤੇ ਵਾਕਈ ਹਜੇ ਕਈ ਥਾਈਂ ਜਿਹੜੀ ਕਣਕ ਆ ਉਹ ਵੀ ਨਹੀਂ ਸੀ ਬੀਜੀ ਗਈ ਤੇ ਪਾਣੀ ਜਿਹੜੇ ਹੜ੍ਹ ਆ ਫਿਰ 2 ਮਹੀਨਿਆਂ ਤੱਕ ਆਉਣ ਦੀ ਸੰਭਾਵਨਾ, ਕਿਉਂਕਿ ਜਦੋਂ ਬਰਸਾਤਾਂ ਸ਼ੁਰੂ ਹੋ ਜਾਣੀਆਂ ਨੇ ਤੇ ਫਿਰ ਕੋਈ ਪਤਾ ਨਹੀਂ ਹੁੰਦਾ ਕੁਦਰਤ ਦਾ, ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਆ, ਜਿੱਥੇ ਮੀਂਹ ਨਹੀਂ ਸੀ ਪੈਂਦੇ ਦੁਬਈ ਵਰਗੇ ਦੇਸ਼ਾਂ ਦੇ ਵਿੱਚ, ਉੱਥੇ ਹੜ੍ਹ ਆਏ ਪਏ ਆ ਤੇ ਕੁਦਰਤ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨੀ ਬਾਰਿਸ਼ ਹੋ ਜਾਣੀ ਆ ਤੇ ਸਮੇਂ ਤੋਂ ਪਹਿਲਾਂ ਵੀ ਹੋ ਸਕਦੀ ਆ ਬਾਰਿਸ਼ ਦਾ ਕੋਈ ਭਰੋਸਾ ਨਹੀਂ ਹੁੰਦਾ ਜੀ।
ਦੇਖੋ ਜੀ, ਕਪੂਰਥਲੇ ਡਿਸਟ੍ਰਿਕਟ ਦਾ ਸੁਲਤਾਨਪੁਰ ਜਿਹੜੀ ਤਹਿਸੀਲ ਆ, ਜਿੰਨਾ ਮੰਡ ਏਰੀਆ ਦੀ ਬੈਲਟ ਪੈਂਦੀ ਆ, ਅਜੇ ਤੱਕ ਜਿਹੜਾ ਉੱਥੇ ਝੋਨੇ ਦਾ ਨੁਕਸਾਨ ਹੋਇਆ, ਉੱਥੇ 100% ਦਾ 100% ਮੁਆਵਜ਼ਾ ਵੀ ਅਜੇ ਉਸ ਲੋਕਾਂ ਨੂੰ ਮੁਹੱਈਆ ਨਹੀਂ ਕਰਾਇਆ। ਜਦ ਮੁਆਵਜ਼ਾ ਨਹੀਂ ਮਿਲਿਆ, ਕਣਕ ਬੀਜੀ ਨਹੀਂ ਜਾ ਚੁੱਕੀ, ਉਹ ਲੋਕ ਕਿੱਦਾਂ ਪੈਰਾਂ ਸਿਰ ਖੜੋਣਗੇ ਤੇ ਆਪਣੀ ਰਾਖੀ ਜਾਂ ਮਿੱਟੀ ਪਾ ਕੇ ਇਲਾਕੇ ਨੂੰ ਕਿੱਦਾਂ ਬਚਾ ਸਕਣਗੇ? ਸਰਕਾਰ ਨੂੰ ਇਹ ਜਿਹੜੇ ਜਿੰਨੇ ਕੁ ਅਸੀਂ ਵਾਵਿਲਰ ਕਰਦੇ ਹਾਂ ਮੀਡੀਆ ਰਾਹੀਂ, ਉਹਦੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ। ਨਹੀਂ ਉਹ ਬਹੁਤੇ ਦਿਨ ਦੂਰ ਨਹੀਂ ਜਦੋਂ ਕਿ ਜਿੱਥੋਂ ਆਏ ਸੀ ਉੱਥੇ ਫਿਰ ਲੋਕ ਇਹਨਾਂ ਨੂੰ ਘੱਲਣ ਲਈ ਮਜਬੂਰ ਹੋ ਜਾਣਗੇ। ਜੇ ਵਿਰੋਧੀ ਇਹਨਾਂ ਦੇ ਤੰਜ ਕੱਸਦੇ ਆ ਤੇ ਕਿਸਾਨ ਵੀ ਬਹੁਤ ਕੱਸਦੇ ਆ, ਕਿਉਂਕਿ ਕਿਸਾਨਾਂ ਦੀ ਹਾਲਾਤ ਇੰਨੀ ਕੁ ਪਤਲੀ ਹੋ ਗਈ, ਉਧਰ ਬੈਂਕਾਂ ਵਾਲੇ ਡੰਡੇ ਚੜਾਉਂਦੇ ਆ, ਸੁਸਾਇਟੀਆਂ ਵਾਲੇ ਤੰਗ ਕਰਦੇ ਆ, ਫਸਲਾਂ ਹੋ ਨਹੀਂ ਰਹੀਆਂ, ਕਿਸਾਨ ਕਿੱਧਰ ਜਾਊਗਾ? ਫਿਰ ਸੁਸਾਇਡ ਹੀ ਕਰੂਗਾ ਜਾਂ ਗਲ ਪੈ ਕੇ ਮਰੂਗਾ। ਹਾਲਾਤ ਕਿਸਾਨਾਂ ਦੇ ਇੰਨੇ ਕੁ ਜ਼ਿਆਦਾ ਬੱਦਰ ਹੋ ਚੁੱਕੇ ਆ, ਇੱਕ ਸਾਲ ਬਾਅਦ ਕਣਕ ਜਿਹੜੀ ਕਿਸੇ ਦੀ ਥੋੜੀ ਬਹੁਤੀ ਹੋਈ ਆ, ਕਈ ਇਲਾਕੇ ਸਾਡੇ ਕਣਕਾਂ ਵੀ ਨਹੀਂ ਹੋਈਆਂ। ਸੋ ਸਰਕਾਰ ਨੂੰ ਅਸੀਂ ਪਹਿਲੀਆਂ ਤੋਂ ਆਸਾਂ ਤੇ ਜਾ ਚੁੱਕੀਆਂ ਸੀ, ਹੁਣ 60% ਇਹਨਾਂ ਤੋਂ ਵੀ ਜਾ ਚੁੱਕੀਆਂ, 40% ਅਸੀਂ ਰੱਖਦੇ ਹਾਂ ਵੀ ਸ਼ਾਇਦ ਇਲੈਕਸ਼ਨ ਦਾ ਸਮਾਂ ਹੈ, ਕੁਝ ਇਹ ਸਾਡੀ ਬਾਂਹ ਫੜ ਲੈਣ। ਅਗਰ ਨਹੀਂ ਇਲੈਕਸ਼ਨ ਦੇ ਦੌਰ ਤੇ ਨਹੀਂ ਫੜਦੇ, ਬਾਅਦ ਵਿੱਚ ਫਿਰ ਇਹ ਤੋਂ ਬਾਅਦ ਤੰਬੇ ਨੂੰ ਕੀ ਕਰਨਾ, ਫਿਰ ਤਾਂ ਉਹਨਾਂ ਨਾਲੋਂ ਵੀ ਇਹ ਭੈੜੇ ਸਾਬਤ ਹੋਣਗੇ। ਅਸੀਂ ਪੁਰਜੋਰ ਫੇਰ ਦੁਬਾਰਾ ਹੜ੍ਹ ਰੋਕੂ ਕਮੇਟੀ ਵੱਲੋਂ, ਇਲਾਕੇ ਵੱਲੋਂ ਇਹਨਾਂ ਸਰਕਾਰਾਂ ਨੂੰ ਅਪੀਲ ਕਰਦੇ ਕਿ ਭਗਵੰਤ ਸਾਹਿਬ ਜੀ, ਸਾਡੀ ਪਹਿਲ ਦੇ ਆਧਾਰ ਤੇ ਜਿਹੜੀ ਦਰਿਆ ਦੀ ਮਿੱਟੀ ਕੱਢਣ ਦੀ ਮੰਗ ਪੂਰੀ ਕੀਤੀ ਜਾਵੇ, ਸਾਡਾ ਇਲਾਕਾ ਬਚਾਇਆ ਜਾ ਸਕੇ। ਅਜੇ ਤਾਂ ਪਹਿਲੇ ਤੋੜ ਹੀ ਪੂਰੇ ਨਹੀਂ ਹੋਏ, ਉਹ ਵੀ ਕਾਰ ਸੇਵਾ ਵਾਲੇ ਕੀਤੇ ਆ, ਜੇ ਫੇਰ ਪਾਣੀ ਆ ਗਿਆ ਤਾਂ ਉਹ ਵੀ ਰੇਤੋਂ ਨੇ ਪੂਰ ਹੋਇਆ, ਉਹ ਵੀ ਫੇਰ ਦੁਬਾਰਾ ਸਿਮ ਜਾਣਗੇ, ਟੁੱਟ ਜਾਣਗੇ। ਇਸ ਵਾਸਤੇ ਅਸੀਂ ਆਪ ਜੀ ਨੂੰ ਵਾਰ-ਵਾਰ ਤਕੀਦ ਕਰਦੇ ਹਾਂ, ਤੋ ਇਸ ਮੇਨ ਮਕਸਦ ਦੇ ਨਾਲ ਸਾਡੀ ਮੰਗ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਜਾਵੇ।
ਤੇ ਹੁਣ ਤਾਂ ਚੋਣਾਂ ਦਾ ਦਿਨ ਚੱਲਣ ਡਿਆ ਤੇ ਬਾਕੀ ਪਾਰਟੀਆਂ ਦੇ ਲੀਡਰ ਵੀ ਆਉਂਦੇ ਨੇ, ਤੁਸੀਂ ਉਹਨਾਂ ਨੂੰ ਵੀ ਮੰਗ ਪੱਤਰ ਦੇ ਰਹੇ ਹੋ ਜੀ?
ਦੇਖੋ ਜੀ, ਚੱਲੇ ਕਾਰਤੂਸਾਂ ਨੂੰ ਅਸੀਂ ਬਹੁਤ ਚਿਰ ਪਹਿਲਾਂ ਵੀ ਪਰਖ ਚੁੱਕੇ ਹਾਂ। 25 ਸਾਲ ਇੱਕ ਪਾਰਟੀ ਰਾਜ ਕਰ ਗਈ, ਉਹਨਾਂ ਨੇ ਬੱਸਾਂ ਜ਼ਰੂਰ ਪਾਣੀ ਦੀਆਂ ਇਹਦਾ ਦਰਿਆ 'ਚ ਛੱਡ ਦਿੱਤੀਆਂ ਸੀ, ਇੱਧਰ ਬੰਨੇ ਕੋਈ ਧਿਆਨ ਨਹੀਂ ਦਿੱਤਾ। ਜੇ congress ਆਈ, ਚੰਨੀ ਸਾਹਿਬ ਹੋਣੀ ਬੜੇ ਕਹਿੰਦੇ ਰਹੇ ਮੈਂ ਬੱਕਰੀਆਂ ਚੋਣ ਵੀ ਜਾਂਦਾ, ਫਲਾਨਾ ਵੀ ਹੋਇਆ, ਉਹਨਾਂ ਕੋਲ ਵੀ ਕੁਝ ਨਹੀਂ। ਹੁਣ ਉਹਨਾਂ ਨੂੰ ਅਸੀਂ ਕੀ ਆਸ ਰੱਖ ਸਕਦੇ ਹਾਂ? ਜਿਹੜੇ ਕਾਤਲ ਸਰਕਾਰ ਸਾਡੀ ਆ ਸੈਂਟਰ ਵਿੱਚ ਬੈਠੀ, ਉਹਨਾਂ ਨੇ ਤਾਂ ਸਾਡਾ 900 ਤੋਂ ਵੱਧ ਕਿਸਾਨ ਵੱਢ ਕੇ ਸੁੱਟ ਦਿੱਤਾ, ਉਹਨਾਂ ਨੂੰ ਕਿਸੇ ਨੂੰ ਰੁਪਈਆ ਨਹੀਂ ਇੱਕ ਵੀ ਮਿਲਿਆ। ਅਸੀਂ ਉਹਨਾਂ ਤੋਂ ਕੀ ਆਸ ਤੱਕਦੇ? ਇਹਨਾਂ ਕੋਲ ਆਸ ਤੱਕਦੇ ਹਾਂ, ਅਜੇ ਕੁਝ ਕਿਰਨ ਹੈ ਸਾਨੂੰ ਦੇਖਦੀ। ਅਗਰ ਇਹ ਹੁਣ ਇਲੈਕਸ਼ਨ ਦੇ ਵਿੱਚ ਇਹਨਾਂ ਕੋਈ ਹੱਲ ਨਾ ਕੀਤਾ ਤੇ ਉਹ ਵੀ ਬਹੁਤਾ ਦਿਨ ਦੂਰ ਨਹੀਂ ਜਦੋਂ ਇਹਨਾਂ ਤੋਂ ਵੀ ਸਾਡੀ ਆਸ ਟੁੱਟ ਜਾਊਗੀ।
ਬਿਲਕੁਲ ਜੀ, ਬੜੀ ਆਸ ਦੇ ਨਾਲ ਲੋਕਾਂ ਨੇ Bhagwant Mann ਦੀ ਸਰਕਾਰ ਲੈ ਕੇ ਆਂਦੀ ਸੀ। 92 ਜਿਹੜੇ ਪੰਜਾਬ ਦੇ ਵਿੱਚ ਐਮਐਲਏ ਜਿਤਾਏ ਸੀਗੇ, ਤੇ ਜੇ ਹੁਣ ਵੀ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਜਾਂ ਲੋਕਾਂ ਦੇ ਜਿਹੜੇ ਮਸਲੇ ਹੱਲ ਨਹੀਂ ਹੁੰਦੇ ਤਾਂ ਫਿਰ ਲੋਕ ਕਿੱਧਰ ਜਾਣਗੇ? ਫਿਰ ਇਹੀ ਆ ਵੀ ਜੇ ਲੋਕ ਆਪ ਇੱਥੋਂ ਮਿੱਟੀ ਕੱਢਦੇ ਆ ਤੇ ਫਿਰ ਮਾਈਨਿੰਗ ਜਿਹੜਾ ਐਕਟ, ਮੈਂ ਕਹਿੰਦਾ ਵੀ ਇੱਥੇ ਕਿਹੜਾ ਵੀ ਥੱਲੇ ਕੋਈ ਖਣਿਜ ਪਦਾਰਥ ਆ ਜਿਹੜੇ ਕਿਸੇ ਨੇ ਕੱਢ ਲੈਣੇ ਆ।
ਗੱਲ ਤਾਂ ਦਰਿਆ ਨੂੰ ਸਾਫ਼ ਕਰਨ ਦੀ ਆ, ਉਹਦੇ ਪਾਣੀ ਦਾ ਵਹਿਣ ਬਹਾਲ ਕਰਨ ਦੀ ਆ, ਤੇ ਜਿਹੜੇ ਮਾਈਨਿੰਗ ਦੇ ਕਾਨੂੰਨ ਆ ਜਿਹੜੇ ਇਹੋ ਜਿਹੇ ਥਾਵਾਂ ਤੇ ਜਿਹੜੇ ਸਰਕਾਰਾਂ ਨੂੰ ਲਾਗੂ ਨਹੀਂ ਕਰਨੇ ਚਾਹੀਦੇ ਹੈਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਭਾਈ ਸਾਹਿਬ ਜੀ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ ਜੀ।
ਹਾਂਜੀ, ਤੁਹਾਡੇ ਇਲਾਕੇ ਦਾ ਬੜਾ ਵੱਡਾ ਮਸਲਾ ਵਾ ਬੰਨ ਜਿਹੜਾ ਦਰਿਆ ਦੇ ਵਿੱਚੋਂ ਮਿੱਟੀ ਕੱਢਣੀ, ਖਾਸ ਕਰਕੇ ਜਿੱਥੇ ਗਿੱਦੜੀ ਪਿੰਡੀ ਪੁਲ ਆ, ਰੇਲਵੇ ਕ੍ਰਾਸਿੰਗ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਬਾਰੇ?
ਅਸੀਂ ਤੇ ਪੁਰਜੋਰ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਨੂੰ ਇਲਾਕੇ ਵੱਲੋਂ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਪਿਛਲੀਆਂ ਸਰਕਾਰਾਂ ਵੀ ਵੇਖ ਲਈਆਂ, ਨਵੀਂ ਸਰਕਾਰ ਪੰਜਾਬ ਨੇ ਬਣਾਈ ਕੋਈ ਆਸ ਦੀਆਂ ਕਿਰਨਾਂ ਰੱਖ ਕੇ, ਅੱਜ ਉਹ ਆਸ ਦੀਆਂ ਸਾਡੀਆਂ ਅੱਧੀਆਂ ਕੁ ਕਿਰਨਾਂ ਜਿਹੜੀਆਂ ਉਹ ਸੂਰਜ ਡੁੱਬ ਗਿਆ। ਫੇਰ ਵੀ ਅਸੀਂ ਕੁਛ 40% ਅੱਜ ਵੀ ਮੁੱਖ ਮੰਤਰੀ ਸਾਹਿਬ ਤੇ ਆਸ ਰੱਖਦੇ ਹਾਂ, ਡੁੱਬਦੇ ਬੇੜੇ ਨੂੰ ਸ਼ਾਇਦ ਸਾਡੇ ਨੂੰ ਇਹ ਪਾਰ ਲਾ ਦੇਣ। ਮੁੱਖ ਮੰਤਰੀ ਸਾਹਿਬ ਜਦੋਂ ਇਹ ਤੋੜ ਹੋਏ ਸਨ, ਉਦੋਂ ਇੱਥੇ ਸੰਗਤ ਨਾਲ ਵਾਅਦਾ ਕਰਕੇ ਗਏ ਸਨ ਕਿ ਜੋ ਇਹ ਬੰਨਾਂ ਤੇ ਸੜਕਾਂ ਤੇ ਬੰਨਾਂ ਦੀ ਉਚਾਈ ਅਸੀਂ ਪਾਣੀ ਥੱਲੇ ਹੁੰਦਿਆਂ ਸਾਰੀ ਇਹਦੀ ਸੇਵਾ ਅਸੀਂ ਆਰੰਭ ਕਰ ਦਿਆਂਗੇ। ਪਰ ਉਦੋਂ ਬਾਅਦ ਮੁੱਖ ਮੰਤਰੀ ਸਾਹਿਬ ਜੀ ਨੇ ਵੀ ਸਾਡੇ ਵੱਲ ਨਿਗਾਹ ਨਹੀਂ ਕੀਤੀ। ਪਤਾ ਨਹੀਂ ਕਿ ਇਲਾਕੇ ਦੇ ਵਿੱਚ ਕੀ ਕਾਰਨ ਹੈ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਇਹ ਡੋਬਣ ਤੇ ਰਹੀਆਂ ਹਨ, ਪਰ ਇਹ ਸਰਕਾਰ ਤੋਂ ਸਾਨੂੰ ਆਸ ਸੀ ਕਿ ਅਸੀਂ ਆਪ ਗਲੀਆਂ ਕੱਸ ਕੱਸ ਕੇ ਪਿੰਡਾਂ ਤੱਕ ਭੱਜ ਭੱਜ ਕੇ ਸੰਗਤਾਂ ਨੂੰ ਨੌਜਵਾਨ ਵੀਰਾਂ ਦੇ ਜਥੇ ਬਣਾ ਕੇ ਇਹ ਸਰਕਾਰ ਨਵੀਂ ਬਣਾਉਣ ਦਾ ਉਪਰਾਲਾ ਕੀਤਾ। ਪਰ ਅੱਜ ਅਸੀਂ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਜੀ, ਇਹਨਾਂ ਰੈਲੀਆਂ ਨਾਲ ਇਹਨਾਂ ਨਾਲ ਨਹੀਂ ਕੋਈ ਸੌਰਨ ਵਾਲਾ। ਜੇ ਸੰਗਤ ਦੀ ਬਾਂਹ ਫੜ ਲਈਏ, ਸੰਗਤ ਆਪ ਹੀ ਵੋਟਾਂ ਲੈ ਲੈ ਭੱਜ ਭੱਜ ਮਗਰ ਤੁਰੀ ਫਿਰਦੀ ਹੈ। ਤੁਹਾਨੂੰ ਭੱਜਣ ਦੀ ਲੋੜ ਨਹੀਂ। ਜੋ ਇਲਾਕੇ ਦੀ ਡਿਮਾਂਡ ਹੈ, ਸਤਲੁਜ ਦਰਿਆ ਜੋ ਇਸ ਵੇਲੇ ਫੇਰ ਬੰਦ ਪਿਆ ਹੈ, ਆਪ ਮੌਕਾ ਆਣ ਕੇ ਵੇਖੋ ਪ੍ਰਸ਼ਾਸਨ ਨੂੰ ਲੈ ਕੇ। ਸਾਡਾ ਇਹ ਦਰਦ ਜਿਹੜਾ ਹੈ ਨਾ, ਇਹਨੂੰ ਬਹੁਤ ਡੂੰਘਾਈ ਨਾਲ ਸੋਚੋ ਵੀ ਇਲਾਕੇ ਦੀ ਵਾਰ-ਵਾਰ ਵੀਡੀਓ ਤੇ ਆਈਏ, ਅਫਸਰਾਂ ਨੂੰ ਮਿਲੀਏ, ਇਹ ਸਾਡੀ ਪੁਕਾਰ ਨੂੰ ਨਾ ਪ੍ਰਵਾਨ ਕੀਤਾ ਜਾਵੇ। ਕਿਉਂ ਜੋ ਬੰਨ ਉਚਾਈ ਵੀ ਹੋਣੀ ਚਾਹੀਦੀ ਹੈ, ਇਹਨਾਂ ਦੇ ਸੜਕਾਂ ਵੀ ਵੱਜਣੀਆਂ ਚਾਹੀਦੀਆਂ ਹਨ, ਪਰ ਨਾਲ ਦੀ ਨਾਲ ਜਿੰਨਾ ਚਿਰ ਸਿਲਟ ਜਿਹੜੀ ਜੰਮੀ ਹੋਈ ਆ, ਜਿਹੜੀਆਂ 11 ਖੂਹੀਆਂ ਅੱਜ ਚੱਲ ਰਹੀਆਂ ਹਨ, ਉਹਨਾਂ ਵਿੱਚ ਵੀ 5-5 7-7 ਫੁੱਟ ਮਿੱਟੀ ਫੇਰ ਸੈੱਟ ਕਰ ਗਈ ਆ। ਜੋ 11 ਤੋਂ 10 ਖੂਹੀਆਂ ਹਨ, ਉਹਦਾ ਲੈਵਲ ਤੋਂ ਇਸ ਵੇਲੇ 20 ਫੁੱਟ ਉੱਚਾ ਵੱਜਾ ਹੋਇਆ, ਉਥੋਂ ਪਾਣੀ ਕਰਾਸਿੰਗ ਨਹੀਂ ਹੁੰਦੀ, ਉੱਥੇ ਫਸਲਾਂ ਹੁੰਦੀਆਂ ਨੇ। ਜਦ ਕਿ ਪੈਲੀ ਉਹ ਜੋ ਹੈਗੀ ਆ ਉਹ ਸਰਕਾਰ ਦੀ ਹੈ।
ਰੇਲਵੇ ਮਹਿਕਮੇ ਦੀ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਾਗਿਆ ਜਾਵੇ, ਮੁੜ ਕੇ ਸਾਡੇ ਕੋਲ ਰੋਣੇ ਰੋਣ ਦਾ ਕੀ ਲੋੜ ਆਣ ਕੇ। ਜੇ ਸਾਨੂੰ ਮਾਰ ਕੇ ਵੇਖਣ ਆਉਣਾ ਹੈ, ਉਹਦੇ ਨੂੰ ਪਹਿਲਾਂ ਹੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਨ, ਸਾਡੀ ਇਹ ਜੋ ਬੇਨਤੀ ਹੈ ਇਲਾਕੇ ਦੀ, ਮੁੜ ਕੇ 80 ਪਿੰਡ ਡੁੱਬਣਗੇ, ਮੁੜ ਕੇ ਤਰਪਾਲਾਂ ਵੰਡੋਗੇ, ਫਿਰ ਸਾਡੇ ਦੁੱਖੜੇ ਸੁਣੋਗੇ ਭਾਈ, ਫਿਰ ਦੁੱਖੜੇ ਨਹੀਂ ਅਸੀਂ ਸੁਣਨੇ, ਫਿਰ ਸਾਡਾ ਜੋ ਹੋਰ ਕੋਈ ਰੂਪ ਅਸੀਂ ਉਹ ਅਖਤਿਆਰ ਕਰਾਂਗੇ। ਹੁਣ ਐਤਕੀ ਜੇ ਹਾਲੇ ਵੀ ਸਾਡੀ ਪੁਕਾਰ ਨਾ ਸੁਣੀ ਗਈ, ਫਿਰ ਸਾਡੇ ਕੋਲ ਆਉਣ ਦੀ ਲੋੜ ਨਹੀਂ ਕਿਸੇ ਨੂੰ ਵੀ। ਕਿਉਂ ਜੋ ਉਧਰ ਜੋ ਰੇਲਵੇ ਸਰਕਾਰ ਨੇ ਬ੍ਰਿਜ ਬਣਾਇਆ ਹੈ, ਉਹਦਾ ਪੁਰਾਣਾ ਜੋ ਲੋਹਾ ਹੈ ਉਹ ਸਾਰੇ ਦਾ ਸਾਰਾ ਹੀ ਖੂਹੀਆਂ ਬੰਦ ਕਰਕੇ ਸਿੱਟ ਦਿੱਤੀਆਂ ਹਨ। ਇਸ ਕਰਕੇ Centralgovernment ਨੂੰ, ਰੇਲਵੇ ਮੰਤਰੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿੰਦੇ ਬੜੀਆਂ ਅਸੀਂ ਤਰੱਕੀਆਂ ਕਰ ਲਈਆਂ, ਤਰੱਕੀਆਂ ਆਣ ਕੇ ਸਾਡੀਆਂ ਵੇਖ ਲਓ, 80 ਪਿੰਡ ਅੱਗੇ ਤੁਸੀਂ ਡੋਬ ਤੇ ਤਰੱਕੀਆਂ ਤੁਹਾਡੀਆਂ ਨੇ, ਦੁਬਾਰਾ ਫੇਰ ਸਾਨੂੰ ਡੋਬਣ ਨੂੰ ਫਿਰਦੇ ਆ। ਉਹ ਲੋਹਾ ਜੋ ਚੁਕਾਇਆ ਜਾਵੇ ਤੁਰੰਤ, ਨਹੀਂ ਤੇ ਉਹ ਲੋਹੇ ਦੇ ਨਾਲ ਪਾਣੀ ਹੋ ਸਕਦਾ ਬ੍ਰਿਜ ਦੇ ਬੰਨਾਂ ਦੇ ਉੱਪਰ ਜਾ ਸਕਦਾ ਹੈ, ਮੁੜ ਕੇ ਉਹਨੇ ਸੈਲਟ ਜਮਾ ਲੈਣੀ ਹੈ, ਤਾਂ ਫਿਰ ਸਾਡੇ ਹੋ ਸਕਦਾ ਵੀ ਜਿਹੜੇ ਕੁੱਲਿਆਂ 'ਚ ਅਸੀਂ ਬੈਠੇ ਇਹ ਵੀ ਨਾ ਸਾਡੇ ਕੋਲ ਰਹਿਣ। ਇਸ ਕਰਕੇ ਦੋ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਬਿਲਕੁਲ ਇਸ ਗੱਲ ਨੂੰ ਨਹੀਂ ਸਮਝ ਸਕਦੇ, ਸਾਨੂੰ ਮੁੱਖ ਮੰਤਰੀ ਬੇਨਤੀ ਕਰਦੇ ਹਾਂ, ਸਾਨੂੰ ਪਰਜਾ ਨੂੰ ਇਹ ਆਰਡਰ ਕਰ ਦਿਓ, ਅਸੀਂ ਮਿੱਟੀ ਆਪ ਚੱਕ ਲਾਂਗੇ, ਤੇਲ ਆਪ ਬਾਲ ਲਾਂਗੇ, ਆਪ ਦੇ ਟਰੈਕਟਰ ਲੈ ਕੇ। ਇੱਕ ਬੰਨੇ ਜ਼ਰੂਰ ਸਾਡੇ ਨਿਗਾਹ ਕੀਤੀ ਜਾਵੇ, ਜੇ ਨਹੀਂ ਚੱਕਣੀ ਤਾਂ ਸਾਨੂੰ ਇਜਾਜ਼ਤ ਦਿੱਤੀ ਜਾਵੇ। ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ। ਨਿਰਾ ਪ੍ਰਸ਼ਾਸਨ ਜੋ ਹੈ ਇਹ ਕਾਗਜ਼ਾਂ ਦੇ ਵਿੱਚ ਹੀ ਸਭ ਕੁਝ ਕਰ ਜਾਂਦਾ ਹੈ। ਇਸ ਕਰਕੇ ਅਸੀਂ ਆਪਦੀ ਸਿੱਖ ਕੌਮ ਦੀਆਂ ਜਥੇਬੰਦੀਆਂ, ਜੋ ਖਾਲਸਾ ਏਡ ਹੈ ਸਾਡੀ ਸਰਬਸੋਚ ਜਥੇਬੰਦੀ ਬਣੀ, ਉਹਨਾਂ ਨੂੰ ਬੇਨਤੀ ਕਰਦੇ, ਪਿਆਰਿਓ ਜਿੱਥੇ ਬੈਠੇ ਹੋ ਸਾਡੀ ਪੁਕਾਰ ਸੁਣਦੇ ਹੋਏ ਆਣ ਕੇ ਸਾਡੇ ਨਾਲ ਸੰਪਰਕ ਕਰੋ, ਸਾਡਾ ਸਾਥ ਦਿਓ। ਸੋ ਸਾਡੀ ਅਪੀਲ ਨੂੰ ਖਾਲਸਾ ਏਡ ਵਾਲੇ ਪ੍ਰਵਾਨ ਕਰਨ। ਹੋਰ ਤੇ ਆਸਾਂ ਕਿਰਨ ਦੀਆਂ ਬੁਝਦੀਆਂ ਜਾਂਦੀਆਂ ਹਨ, ਪਰ ਮੁੱਖ ਮੰਤਰੀ ਸਾਹਿਬ ਨੂੰ ਫੇਰ ਬੇਨਤੀ ਕਰਦੇ ਹਾਂ, ਜੇ ਸਾਡੀ ਆਸ ਦੀ ਕਿਰਨ ਥੋੜ੍ਹੀ ਜਿਹੀ ਜਾਗਦੀ ਹੈ, ਇਹਨੂੰ ਆਣ ਕੇ ਜਗਾ ਲਓ। ਜੇ ਸਾਡੀ ਆਸ ਕਿਰਨ ਦੀ ਬੁਝਾ ਦਿੱਤੀ, ਕੋਈ ਐਸੀ ਬੁਝੂਗੀ ਅਸੀਂ ਕਿਸੇ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜੀ ਲੋਕਾਂ ਦੀ ਆਸ ਹੁੰਦੀ ਆ, ਜਿਹੜੀਆਂ ਲੋਕਾਂ ਦੀਆਂ ਮੰਗਾਂ ਹੁੰਦੀਆਂ, ਉਹ ਸਰਕਾਰ ਨੂੰ ਜਿਹੜੀਆਂ ਮੰਨਣੀਆਂ ਚਾਹੀਦੀਆਂ। ਜਿਵੇਂ ਹੁਣ ਪ੍ਰਧਾਨ ਮੰਤਰੀ ਵੀ ਬੜੀਆਂ ਉੱਚੀਆਂ ਬਾਹਾਂ ਕਰਕੇ ਦੇਖਦੇ ਆ ਵੀ ਡਿਜੀਟਲ ਦਾ ਜ਼ਮਾਨਾ ਵਾ। ਡਿਜੀਟਲ ਦਾ ਜ਼ਮਾਨਾ ਤਾਂ ਹੀ ਆ ਨਾ ਵੀ ਜੇ ਲੋਕਾਂ ਨੇ ਐਪਲੀਕੇਸ਼ਨ ਦਿੱਤੀ, ਮਿੰਟੋ ਮਿੰਟੀ ਮਨਜ਼ੂਰੀ ਹੋ ਕੇ ਤੇ ਕੰਮ ਸ਼ੁਰੂ ਹੋ ਜਾਣ, ਤਾਂ ਕੰਮ ਤਾਂ ਸ਼ੁਰੂ ਨਹੀਂ ਹੁੰਦੇ ਤੇ ਡਿਜੀਟਲ ਨੂੰ ਕੀ ਕਰਨ ਲੋਕੀ। ਡਿਜੀਟਲ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ, ਡਿਜੀਟਲ ਇੰਡੀਆ ਵਾ, ਪਰ ਡਿਜੀਟਲ ਇੰਡੀਆ ਨੂੰ ਬਣਾਓ ਤਾਂ ਸਹੀ, ਕੰਮ ਤਾਂ ਸ਼ੁਰੂ ਕਰੋ। ਇਹ ਹੁਣ ਕੇਂਦਰ ਦੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਕੇਂਦਰ ਨੇ ਜਿਹੜੀ ਇੱਥੋਂ ਆਗਿਆ ਦੇਣੀ ਹੁੰਦੀ ਆ ਰੇਲਵੇ ਦੇ ਪੁਲ ਦੇ ਥੱਲਿਓਂ ਮਿੱਟੀ ਕੱਢਣ ਵਾਸਤੇ, ਤੇ ਜਾਂ ਤਾਂ ਇਹ ਵੀ ਠੀਕ ਆ ਜੀ, ਲੋਕਾਂ ਨੇ ਮੰਗ ਕੀਤੀ ਆ ਤੇ ਮਿੰਟੋ ਮਿੰਟੀ ਆਗਿਆ ਦੇ ਦਿਓ। ਵਾਕਈ ਜੇ ਲੋਕਾਂ ਦਾ ਜਿਹੜਾ ਸਾਡਾ ਰਾਜਨੀਤਿਕ ਢਾਂਚਾ ਵਾ, ਪ੍ਰਸ਼ਾਸਨਿਕ ਢਾਂਚਾ ਵਾ, ਉਹਦੇ ਤੋਂ ਜੇ ਵਿਸ਼ਵਾਸ ਉੱਠਦਾ ਤਾਂ ਬੜੀ ਮਾੜੀ ਗੱਲ ਆ। ਇਹ ਸਾਡੇ ਰਾਜਨੀਤਿਕ ਲੀਡਰਾਂ ਨੂੰ ਵੀ ਸਮਝ ਲੈਣਾ ਚਾਹੀਦਾ ਤੇ ਸਾਡੇ ਜਿਹੜੇ ਨੌਕਰਸ਼ਾਹੀ ਆ, ਕਰੋੜਾਂ ਰੁਪਈਏ ਰੋਜ਼ ਦੀ ਤਨਖਾਹ ਜਾਂਦੀ ਆ ਨੌਕਰਾਂ ਨੂੰ, ਤੇ ਪਰ ਕੰਮ ਫੇਰ ਨਹੀਂ ਹੁੰਦੇ। ਕਿਤੇ ਨਾ ਕਿਤੇ ਸਾਡਾ ਜਿਹੜਾ ਰਾਜਨੀਤਿਕ ਢਾਂਚਾ ਤੇ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਇਹਨਾਂ ਕੰਮਾਂ ਵਾਸਤੇ ਜ਼ਿੰਮੇਵਾਰ। ਵੀਰ ਜੀ,
ਦੱਸੋ ਨਾਮ ਤਾਂ ਬੋਲੋ ਤਾਂ।
ਕੀ ਨਾਮ ਵੀਰ ਜੀ?
ਮੇਰਾ ਨਾਮ ਨਾਨਕ ਸ਼ਰਨ ਸਿੰਘ ਹੈ ਜੀ, ਗਿੱਦੜਪਿੰਡੀ।
ਜੀ ਕਿਹੜਾ ਪਿੰਡ ਹੈ ਜੀ ਤੁਹਾਡਾ? ਜੀ ਜੀ।
ਹਾਂਜੀ, ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਹੜ੍ਹ ਆ ਜਾਂਦਾ, ਹੜ੍ਹ ਤੋਂ ਬਾਅਦ ਤੁਸੀਂ 5-5 10-10 ਹਜ਼ਾਰ ਕਰੋੜ ਰੁਪਈਆ ਸਾਨੂੰ ਮੁਆਵਜ਼ੇ ਦੇ ਰੂਪ ਵਿੱਚ ਦਿੰਦੇ ਆ, ਤੇ ਇਸ ਟਾਈਮ ਤੇ ਸਾਡੀ ਮੰਗ ਹੀ ਇਹ ਆ ਵੀ ਜਾਂ ਸਾਨੂੰ ਮਿੱਟੀ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਚੱਕ ਲਓ, ਉਹਦੇ ਵਿੱਚ ਵੀ ਸਰਕਾਰ ਨੂੰ ਫਾਇਦਾ ਹੁੰਦਾ।
ਹਾਂਜੀ, ਤੇ ਜਾ ਚੱਕ ਲਓ।
ਪਿਛਲੇ ਸਾਲ ਇਹਨਾਂ 11 ਕਰੋੜ ਦੀ ਮਿੱਟੀ ਵੇਚੀ, ਪਰ ਸਾਡਾ ਜਿਹੜਾ ਵਾ ਉਹ ਮਤਲਬ ਲੋਕਾਂ ਦਾ ਘੱਟੋ ਘੱਟ ਲੱਖਾਂ ਕਰੋੜਾਂ ਰੁਪਈਆ ਦਾ ਨੁਕਸਾਨ ਕਰਤਾ। ਤੇ ਜਿਹੜਾ ਇਹ ਆਪਣੇ ਚੀਫ ਹੈ ਇਰੀਗੇਸ਼ਨ ਡਿਪਾਰਟਮੈਂਟ ਦਾ, ਇਹ ਸਿਰਫ ਉਹਨਾਂ ਦੀਆਂ ਪਾਲਿਸੀਆਂ ਸੀ ਵੀ ਅਸੀਂ ਸਰਕਾਰ ਨੂੰ 11 ਕਰੋੜ ਰੁਪਈਆ ਮੁਨਾਫੇ 'ਚ ਲੈ ਕੇ ਗਏ ਹਾਂ, ਪਰ ਜਿਹੜਾ ਹੜ੍ਹ ਦੇ ਨਾਲ ਨੁਕਸਾਨ ਹੋਇਆ ਉਹ ਸਰਕਾਰ ਦੀ ਗਿਣਤੀ 'ਚ ਨਹੀਂ ਗਾ, ਹਜ਼ਾਰਾਂ ਕਰੋੜ ਰੁਪਈਆ। ਸੋ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਿੰਘ ਜੀ ਨੂੰ ਵੀ ਇਹ ਜਿਹੜੇ ਵਾ ਛੇਤੀ ਤੋਂ ਛੇਤੀ ਇਹ ਕਾਰਜ ਸ਼ੁਰੂ ਕਰਕੇ ਸਾਡਾ ਹੱਲ ਕੀਤਾ ਜਾਵੇ।
ਬਿਲਕੁਲ ਜੀ, ਸਰਕਾਰਾਂ ਨੂੰ ਚਾਹੀਦਾ ਵੀ ਅਜਿਹੇ ਜਿਹੜੇ ਕੰਮ ਆ ਤੁਰੰਤ ਕੀਤੇ ਜਾਣ ਤੇ ਜਿਹੜੇ ਲੋਕਾਂ ਦੇ ਮਸਲੇ ਆ ਉਹ ਹੱਲ ਹੋ ਜਾਣ। ਹਾਂਜੀ ਹਾਂਜੀ ਵੀਰ ਜੀ।
ਮਾਨ ਸਾਹਿਬ ਨੂੰ ਇੱਕ ਗੱਲ ਯਾਦ ਕਰਾਉਣੀ ਚਾਹੁੰਦੇ ਆ, ਪਿਛਲੀ ਇਲੈਕਸ਼ਨ ਦੌਰਾਨ ਮਾਨ ਸਾਹਿਬ ਤੁਸੀਂ ਬੇਨਤੀ ਕੀਤੀ ਗਿੱਦੜਪਿੰਡੀ ਦੇ ਪੁਲ ਤੋਂ ਮਿੱਟੀ ਚੱਕਣੀ। ਅਸੀਂ ਸਾਡੀ ਸਾਰੀ ਟੀਮ ਨੇ, ਹੜ੍ਹ ਰੋਕੂ ਕਮੇਟੀ ਨੇ, ਸਾਰੇ ਸੇਵਾਦਾਰਾਂ ਨੇ ਹੋ ਕੇ ਇੱਕ ਵੀਡੀਓ ਪਾ ਕੇ ਸੰਗਤਾਂ ਨੂੰ ਬੇਨਤੀ ਕੀਤੀ ਵੀ ਭਾਈ ਸਾਰਿਆਂ ਨੇ ਆਪਾਂ ਭਗਵੰਤ ਮਾਨ ਜੀ ਦਾ ਸਾਥ ਦੇਣਾ। ਵੀਰ ਜੀ, ਦੂਜੀ ਇਲੈਕਸ਼ਨ ਆ ਗਈ ਆ, ਸਾਨੂੰ ਦੱਸੋ ਵੀ ਅਸੀਂ ਤਾਂ ਤੁਹਾਨੂੰ ਵੋਟਾਂ ਬਾਬਾ ਜੀ ਦਾ ਕਰਕੇ ਪਾ ਦਾਂਗੇ, ਅਸੀਂ ਲੋਕਾਂ ਨੂੰ ਕਿਵੇਂ ਕਰਾਂਗੇ ਜੇ ਤੁਸੀਂ ਕੰਮ ਹੀ ਨਹੀਂ ਚਾਲੂ ਕਰਦੇ? ਮਾਨ ਸਾਹਿਬ ਤੁਸੀਂ ਆਪ ਕਹਿ ਕੇ ਗਏ ਸੀ ਵੀ ਦੁਬਾਰੇ ਹੜ੍ਹ ਨਹੀਂ ਆਉਣ ਦੇਣਾ, ਅਫਸਰਾਂ ਨੂੰ ਤਕੀਦ ਕੀਤੀ ਸੀ, ਪਰ ਮਹੀਨੇ ਦੇ ਸਾਹਿਬ ਦੋ ਰਹਿ ਗਏ। ਜੇ ਹੁਣ ਮਿੱਟੀ ਨਾ ਚੱਕੀ ਤੇ ਆਪਾਂ ਕਿਵੇਂ ਰੋਕਾਂਗੇ ਬਾਰਿਸ਼ਾਂ ਨੂੰ, ਕਿਵੇਂ ਰੋਕ ਸਕਦੇ ਆ? ਪਾਣੀ ਜੇ ਆਪਣਾ ਨਹੀਂ ਦਰਿਆ ਸਫਾਈ ਹੋਊਗੀ ਤੇ ਪਾਣੀ ਉਛਲੇਗਾ ਹੀ। ਸੋ ਇਸ ਕਰਕੇ ਬੇਨਤੀ ਕਰਦੇ ਆ, ਤੁਸੀਂ ਕੱਲ ਬਹੁਤ ਕਰੜੇ ਲਫ਼ਜ਼ਾਂ 'ਚ ਉਹਨਾਂ ਨੂੰ 12 ਘੰਟੇ ਦੇ ਐਕਸ਼ਨ ਕਰਨ ਲਈ ਕਿਹਾ। ਸਾਡੀ ਬੇਨਤੀ ਆ, ਸਾਨੂੰ ਉਹ 12 ਤੋਂ 48 ਘੰਟੇ ਹੋ ਗਏ, ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਤੁਰੰਤ ਇਸ ਗੱਲ ਤੇ ਐਕਸ਼ਨ ਕਰੋ, ਸਾਨੂੰ ਬਹੁਤ ਤੁਹਾਡੇ ਤੋਂ ਆਸ ਆ, ਇਹ ਕੰਮ ਨੂੰ ਚਾਲੂ ਤੁਰੰਤ ਦਿਹਾੜੀ ਡੰਗ ਚਾਲੂ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਅਜਿਹੇ ਕੰਮ ਆ ਤੁਰੰਤ ਚਾਲੂ ਕਰ ਦੇਣੇ ਚਾਹੀਦੇ ਆ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਮਸਲਾ। ਹੜ੍ਹਾਂ ਦੇ ਦਿਨਾਂ ਦੇ ਵਿੱਚ ਅਸੀਂ ਵੀ ਇੱਥੇ ਰਹੇ ਹਾਂ, ਮੁੱਖ ਮੰਤਰੀ ਸਾਹਿਬ ਵੀ ਆਏ, ਬੜੇ ਉਦੋਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਆ ਕਰਕੇ ਗਏ ਆ, ਤੇ ਉਹ ਵਾਅਦੇ ਜਿਹੜੇ ਆ ਪੂਰੇ ਕਰਨੇ ਸਰਕਾਰਾਂ ਦਾ ਫਰਜ਼ ਹੁੰਦਾ। ਜਿਹੜੀ ਕਹੀ ਗੱਲ ਆ ਉਹਨੂੰ ਜੇ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ ਤਾਂ ਫਿਰ ਤਾਂ ਗੱਲਾਂ ਜਿਹੜੀਆਂ ਹਵਾ ਦੇ ਵਿੱਚ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਕਹੀ ਜਾਂਦੇ ਆ ਤੇ ਉਸੇ ਤਰ੍ਹਾਂ ਹੀ ਫਿਰ ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਨੇ, ਤੇ ਫਿਰ ਲੋਕਾਂ ਦੀ ਬਾਂਹ ਕੌਣ ਫੜੂਗਾ? ਲੋਕਾਂ ਦੇ ਜਿਹੜੇ ਕੰਮ ਆ ਉਹ ਕੌਣ ਕਰੂਗਾ? ਤੇ ਜੇ ਲੋਕ ਆਪ ਟੇਕ ਲੈਂਦੇ ਆ, ਜੇ ਲੋਕਾਂ ਨੇ ਆਪ ਹੱਥਾਂ ਦੇ ਵਿੱਚ ਕੰਮ ਲੈ ਲਏ, ਤੇ ਫਿਰ ਕਹਿਣਾ ਵੀ ਲੋਕ ਬਾਗੀ ਨੇ।
ਇਹ ਜ਼ਰੂਰ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ। ਸਾਡੀ ਵੀ ਅਪੀਲ ਬੇਨਤੀ ਆ ਕਿ ਜਿਹੜੇ ਇਲਾਕੇ ਦੀ ਮੰਗ ਆ ਉਹਨੂੰ ਜਿਹੜਾ ਪੂਰਾ ਕੀਤਾ ਜਾਵੇ। ਬਹੁਤ ਸਾਰੀਆਂ ਜਦੋਂ ਸੰਸਥਾਵਾਂ ਸੀ, ਜਿਵੇਂ ਸਿੱਖ ਏਡ ਦਾ, ਹੋਰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਸੀ, ਉਹਨਾਂ ਨੇ ਕਈਆਂ ਨੂੰ ਕੋਠੇ ਪਾ ਕੇ ਦਿੱਤੇ ਆ, ਕਿਸੇ ਨੂੰ ਰਾਸ਼ਨ ਪਾਣੀ ਦਿੱਤਾ, ਕਿਸੇ ਦੀ ਪੈਲੀ ਕਰਾ ਕੇ ਜਿਹੜੀ ਆ ਉਹ ਜਿਹੜੀ ਮਤਲਬ ਪੱਧਰੀ ਕੀਤੀ ਆ। ਬਹੁਤ ਸਾਰੇ ਕਾਰਜ ਲੋਕਾਂ ਨੇ ਕੀਤੇ ਨੇ, ਲੋਕਾਂ ਨੇ ਰਲ ਮਿਲ ਕੇ, ਜਾਂ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਸਾਧੂ ਸੰਤ ਨੇ, ਉਹਨਾਂ ਨੇ ਲੋਕਾਂ ਦੀ ਸਹਾਇਤਾ ਕੀਤੀ। ਤੇ ਜੇ ਮੈਨੂੰ ਲੱਗਦਾ ਇਕੱਲੀ ਸਰਕਾਰ ਨੇ ਹੀ ਸਹਾਇਤਾ ਕਰਨੀ ਹੁੰਦੀ ਤੇ ਕਦੀ ਸਰਕਾਰ ਪੂਰਾ ਨਹੀਂ ਸੀ ਫੜ ਸਕਦੀ। ਤੇ ਜਿਹੜਾ ਕਰੋੜਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਹੁੰਦਾ, ਉਹਦੇ ਬਾਰੇ ਨਹੀਂ ਸੋਚਿਆ ਜਾਂਦਾ। ਹਾਂ ਠੀਕ ਆ, ਜੇ ਸਰਕਾਰ ਨੂੰ ਕੋਈ ਆਮਦਨੀ ਹੁੰਦੀ ਆ ਰੇਤ ਵੇਚ ਕੇ, ਤੇ ਪਰ ਰੇਤ ਵੇਚ ਕੇ ਸਮੇਂ ਸਿਰ ਜਿਹੜਾ ਦਰਿਆ ਦਾ ਵਹਿਣਾ ਪਾਣੀ ਦਾ ਉਹਨੂੰ ਖਾਲੀ ਕਰਦੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਹਰੀਕੇ ਹੈਡ ਦੇ ਉੱਪਰ ਜਿਹੜੀ ਆ ਡਾਫ ਲੱਗ ਜਾਂਦੀ ਆ ਤੇ ਪਿੱਛੇ ਜਿਹੜੀ ਰੇਤ ਆ ਉਹ ਜਮ੍ਹਾਂ ਹੋ ਜਾਂਦੀ ਆ। ਜਿੱਥੇ ਹੁਣ ਝੀਲ ਬਣੀ ਹੋਈ ਆ, ਜਿਹੜੇ ਪਾਣੀ ਖੜਾ ਆ, ਉਹਦੇ ਵਿੱਚ ਵੀ ਬਹੁਤ ਸਾਰੀ ਰੇਤ ਜਿਹੜੀ ਜੰਮੀ ਹੋਈ ਆ। ਤੇ ਜਦੋਂ ਬਾਦਲ ਸਾਹਿਬ ਕਹਿੰਦੇ ਸੀ ਵੀ ਅਸੀਂ ਪਾਣੀ ਦੇ ਵਿੱਚ ਬੱਸਾਂ ਚਲਾ ਦੇਣੀ, ਉਦੋਂ ਬੜੀ ਉੱਥੋਂ ਮਿੱਟੀ ਦੇ ਰੇਤ ਕੱਢੀ ਗਈ, ਪਰ ਪੂਰੀ ਫੇਰ ਵੀ ਨਹੀਂ ਕੱਢੀ ਗਈ, ਕਿਉਂਕਿ ਬਹੁਤ ਜ਼ਿਆਦਾ ਏਰੀਆ ਵਾ ਤੇ ਉੱਥੇ ਸਿਲਟ ਜਿਹੜੀ ਆ ਉਹ ਜੰਮ ਜਾਂਦੀ ਆ। ਇਸੇ ਤਰ੍ਹਾਂ ਹੀ ਇਸੇ ਦਰਿਆ ਦੇ ਵਿੱਚ ਜੰਮ ਜਾਂਦੀ ਆ। ਜਿਹੜੇ ਪੁਰਾਣੇ ਬਜ਼ੁਰਗ ਆ ਉਹ ਦੱਸਦੇ ਆ ਵੀ ਅੱਗੇ ਜਿਹੜਾ ਬਾਹਰ ਦੀਆਂ ਜ਼ਮੀਨਾਂ ਸੀ ਉਹਨਾਂ 'ਚੋਂ ਪਾਣੀ ਰੁੜ ਕੇ ਦਰਿਆ ਵੱਲ ਨੂੰ ਚਲਿਆ ਜਾਂਦਾ ਸੀ, ਤੇ ਜਿੱਥੇ ਧੱਕਾ ਬਸਤੀ ਆ ਜਿਹੜੀ ਸਾਰੀ ਦੀ ਸਾਰੇ ਤਕਰੀਬਨ ਮਕਾਨ ਢਹਿ ਗਏ ਸੀਗੇ ਹੜ੍ਹ ਦੇ ਵਿੱਚ, ਤੇ ਉੱਥੋਂ ਇੱਕ ਪਾਈਪ ਲੱਗੀ ਹੁੰਦੀ ਸੀ, ਅੱਗੇ ਪਾਣੀ ਜਾਂਦਾ ਹੁੰਦਾ ਸੀਗਾ ਦਰਿਆ ਵਾਲੇ ਪਾਸੇ। ਤੇ ਹੁਣ ਜਿਹੜੀ ਦਰਿਆ ਵਾਲੀ ਮਿੱਟੀ ਆ ਉਹ ਉੱਚੀ ਹੋ ਚੁੱਕੀ, ਦਰਿਆ ਦਾ ਜਿਹੜਾ ਪੱਧਰ ਉੱਚਾ ਹੋ ਚੁੱਕਿਆ ਤੇ ਜਿਹੜੀਆਂ ਜ਼ਮੀਨਾਂ ਨੇ ਉਹ ਨੀਵੀਆਂ, ਤਾਂ ਹੀ ਜਿਹੜਾ ਬੰਨ੍ਹ ਇੱਥੇ ਛੇਤੀ ਟੁੱਟਦਾ। ਸੋ ਜਿਹੜੀ ਲੋਕਾਂ ਦੀ ਮੰਗ ਆ, ਸਰਕਾਰ ਨੂੰ ਤੁਰੰਤ ਜਿਹੜੀ ਇਹ ਮੰਗ ਜਿਹੜੀ ਆ ਮੰਨ ਲੈਣੀ ਚਾਹੀਦੀ ਆ। ਹੁਣ ਵੋਟਾਂ ਦਾ ਮਤਲਬ ਦਿਨ ਨੇ ਤੇ ਲੋਕ ਆਪਣੀ ਗੱਲ ਜਿਹੜੀ ਆ ਕਹਿੰਦੇ ਨੇ, ਤੇ ਜਿਹੜੇ ਸਾਡੀਆਂ ਸਰਕਾਰਾਂ ਉਹਨਾਂ ਨੂੰ ਗੱਲ ਜਿਹੜੀ ਆ ਸੁਣਨੀ ਚਾਹੀਦੀ ਆ। ਬਿਲਕੁਲ ਜੀ, ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਵੀ ਜੇ ਸਾਡੀ ਮੰਗ ਇਹ ਨਾ ਮੰਨੀ ਗਈ, ਸਾਨੂੰ ਮਨਜ਼ੂਰੀ ਨਾ ਦਿੱਤੀ ਗਈ, ਜਾਂ ਤਾਂ ਸਰਕਾਰ ਸਾਨੂੰ ਆਗਿਆ ਦੇ ਦੇਵੇ, ਅਸੀਂ ਆਪਦੇ ਸਾਧਨਾਂ ਦੇ ਰਾਹੀਂ ਮਿੱਟੀ ਕੱਢ ਲਈਏ ਦਰਿਆ ਦੇ ਵਿੱਚੋਂ, ਤੇ ਜਾਂ ਫਿਰ ਸਰਕਾਰ ਜਿਹੜੀ ਇਹ ਮਿੱਟੀ ਕੱਢ ਕੇ ਪਾਣੀ ਦੇ ਵਾਸਤੇ ਅੱਗੇ ਰਾਹ ਜਿਹੜਾ ਰਸਤਾ ਵਾ ਸਾਫ਼ ਕਰੇ। ਜੇ ਸਾਡੀ ਮੰਗ ਨਾ ਮੰਨੀ ਗਈ ਤੇ ਫਿਰ ਅਸੀਂ ਹੋਰ ਅੱਗੇ ਐਕਸ਼ਨ ਕਰਨ ਵਾਸਤੇ ਮਜਬੂਰ ਹੋਵਾਂਗੇ। ਉਹਦੇ ਵਾਸਤੇ ਸੜਕਾਂ ਵੀ ਜਾਮ ਕੀਤੀਆਂ ਜਾ ਸਕਦੀਆਂ, ਕੋਈ ਵੱਡਾ ਐਕਸ਼ਨ ਵੀ ਜਿਹੜਾ ਕੀਤਾ ਜਾ ਸਕਦਾ। ਤੇ ਇਸ ਤੋਂ ਪਹਿਲਾਂ ਜਿਹੜੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਤੇ ਸਰਕਾਰ ਨੂੰ ਲੋਕਾਂ ਦੀ ਮੰਗ ਜਿਹੜੀ ਆ ਮੰਨ ਲੈਣੀ ਚਾਹੀਦੀ ਆ। ਸੋ ਦਰਸ਼ਕੋ, ਸਾਡੀ NRI TV channel ਦੇ ਵੱਲੋਂ ਕੋਸ਼ਿਸ਼ ਆ ਕਿ ਇਹਨਾਂ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਲੋਕਾਂ ਦੇ ਕੋਲੇ ਜਾਇਆ ਜਾਵੇ, ਜਿਹੜੇ ਲੋਕਾਂ ਦੇ ਮਸਲੇ ਨੇ ਉਹ ਲੋਕ ਸਾਹਮਣੇ ਲਿਆਂਦੇ ਜਾਣ, ਸਰਕਾਰਾਂ ਦੇ ਸਾਹਮਣੇ ਲਿਆਂਦੇ ਜਾਣ, ਲੋਕਾਂ ਦੇ ਧਿਆਨ ਦੇ ਵਿੱਚ ਲਿਆਂਦੇ ਜਾਣ। ਇਸੇ ਕੋਸ਼ਿਸ਼ ਦੇ ਵਿੱਚ ਤਹਿਤ ਅਸੀਂ ਅੱਜ ਗਿੱਦੜਪਿੰਡੀ ਵਿਖੇ ਪਹੁੰਚੇ ਸੀ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।